ਪੋਜ਼ ਕਰਿਓ ਸਰ ਮਾੜਾ ਜਿਹਾ ਨਾ।
ਆਹ ਮੂੰਹ ਤੇ ਰੁਮਾਲ ਹੀ ਆਹ ਬੰਨਿਆ ਹੋਇਆ ਹੈਗਾ ਆ, ਆਹ ਦੇਖ ਬੜਾ ਇਹ।
ਬੈਗ ਪਿੱਛੇ ਹੀ ਹੈ ਨਾ, ਆ ਗਿਆ, ਇਹ ਆਇਆ ਦੇਖ, ਇਹ ਦੇਖ,
ਇਹ ਜੋ ਦੇਖੀ ਕੱਚੋ ਗਿਆ।
ਉਹ ਪਿੱਛੇ ਵੀ ਦੇਖਿਆ ਸਾਲੇ ਨੇ।
ਗੇਮਾਂ ਦੇ ਰੱਖੇ ਵੜ ਗਿਆ ਅੰਦਰ।
ਹੁਣ 12:27 ਤੇ ਨਿਕਲੂਗਾ।
ਇੱਧਰੋਂ ਆਇਆ।
ਕਾਲੇ ਸ਼ੂ ਪਾਇਆ, ਜੇਬਾਂ 'ਚ ਹੱਥ ਆ, ਬੈਗ ਵੀ ਟੰਗਿਆ ਆ, ਬੈਗ ਵੀ ਟੰਗਿਆ, ਬੈਗ ਵੀ ਟੰਗਿਆ ਆ।
ਮੁੰਦਰੀਆਂ ਨੇ, ਦੋ ਚੈਨੀਆਂ ਨੇ, ਦੋ ਸੈੱਟ ਆ।
ਇਹ ਸਾਰੇ ਸਾਡੇ ਵਾਲੇ ਸੀ।
ਇਹ ਸਾਡੇ ਵਾਲੇ ਸੀ ਜਿਹੜੇ ਚੜਾਏ ਹੋਏ ਸੀ।
ਖਾਲੀ ਆਪਣੇ ਵਾਲੇ ਤਾਂ ਪਾ ਕੇ ਗਈ।
ਇਹ ਦਾਜ ਆਇਆ ਸੀ ਸਾਰਾ ਜੀ?
ਨਹੀਂ, ਇਹ ਗਹਿਣੇ ਅਸੀਂ ਚੜਾਏ ਸੀ ਨਾ ਕੁੜੀ ਨੂੰ, 500 500 ਵਾਲੀ ਥਈਆਂ ਸੀ। ਉਹ ਬਚਿਆ ਸੀ ਨਾ ਵਿਆਹ ਚੋਂ, ਮੈਂ ਕਿਹਾ ਚੱਲ ਜਮ੍ਹਾਂ ਕਰਾ ਦੂੰਗਾ। ਗੰਨੀਆਂ ਨੂੰ ਆ ਭਰਵਾਉਣੀਆਂ ਸੀ, ਪਲਾਟ ਲਿਆ ਨਾ ਭਾਈ ਵਾਲੇ, ਉਹ ਵੀ ਲੈ ਗਿਆ ਸਾਲਾ 3 ਲੱਖ ਰੁਪਏ।
ਪਾਪਾ।
ਕੁੱਲ ਰਕਮ ਕਿੰਨੀ ਹੈ? ਕੁੱਲ ਰਕਮ?
ਯਾਰ ਮੂਵੀ ਵਾਲੇ ਦਾ ਤਾਂ ਤੇ 2.5 ਲੱਖ ਉਹ।
3 ਹੋ ਗਿਆ।
ਹਾਂ, 3 ਬੰਦਾ 70 ਇੱਕ।
पापा, वो शगन वाला भी था।
70,000 ਲੱਖ।
ਹਾਂ, ਸਗਨ ਹਲੇ ਖੋਲ।
ਮਾੜਾ ਜਿਹਾ ਹੱਥ ਕਰਕੇ ਆਇਆ।
ਕਰੋ ਵੀਰੇ, ਇਹਨਾਂ ਦਾ ਹੱਲ ਕੁਛ ਤਾਂ ਬਣੇ।
ਲੱਭ ਜੂਗਾ, ਚੋਰ ਫੜਿਆ ਜਾਊ।
12 5 ਤੇ।
ਬਿਲਕੁਲ ਤਸਵੀਰਾਂ ਦਿਖਾ ਰਿਹਾ ਲੁਧਿਆਣੇ ਦੀਆਂ।
ਦੋ ਮੁੰਦਰੀਆਂ, ਦੋ ਚੈਨੀਆਂ, ਕੜੇ ਆ, ਦੋ ਸੈੱਟ ਆ।
ਕੁੜੀ ਦੇ ਕੰਗਣ ਆ।
ਕੁੜੀ ਦੇ ਕੰਗਣ ਹੈ, ਬਾਕੀ ਹੋਰ ਟੋਪਸ ਵਗੈਰਾ।
ਤੇ ਗਹਿਣੇ ਤੁਹਾਨੂੰ ਵੀ ਵਿਆਹ 'ਚ ਮਿਲੇ ਸੀ?
ਮੇਰੇ ਵੀ ਜਿਹੜੇ ਮਿਲੇ ਸੀਗੇ ਉਹੀ ਲੈ ਗਏ ਆ।
ਕੀ ਕੀ ਮਿਲਿਆ ਸੀ ਤੁਹਾਨੂੰ ਵਿਆਹ 'ਚ?
ਮੈਨੂੰ ਮਿਲਿਆ ਸੀਗਾ ਚੈਨੀ, ਮੁੰਦਰੀ ਮਿਲੀ ਸੀਗੀ ਤੇ ਇੱਕ ਪਾਪਾ ਨੂੰ ਮਿਲੀ ਸੀਗੀ, ਉਹ ਵੀ ਲੈ ਗਏ ਆ।
ਸਾਰਾ ਲੈ ਗਏ?
ਸਾਰਾ ਲੈ ਗਏ ਆ। ਮੰਮੀ ਨੂੰ ਟੋਪਸ ਮਿਲੇ ਸੀ, ਉਹ ਵੀ ਲੈ ਗਏ ਆ।
ਠੀਕ ਹੈ। ਤੁਹਾਡੀ ਮੈਰਿਜ ਹੋਈ ਹੈ?
ਹਾਂਜੀ, ਮੇਰੀ ਮੈਰਿਜ ਹੋਈ ਹੈ ਜੀ। ਮੇਰਾ ਨਾਮ ਸਾਜਨ ਕੁਮਾਰ ਹੈ, ਜਵਾਹਰ ਨਗਰ ਕੈਂਪ 'ਚ ਰਹਿਣਾ ਮੈਂ। ਤਾਂ ਅਸੀਂ ਤਾਂ ਸਾਰੇ ਕੰਮ ਤੇ ਗਏ ਹੋਏ ਸੀਗੇ। 12 ਵਜੇ ਤਕਰੀਬਨ ਇੱਕ ਬੰਦਾ ਆਇਆ, ਗੇਟ ਟੱਪਦਾ ਤੇ ਅੰਦਰ ਐਂਟਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਮੰਮੀ ਆਂਦੇ 2 ਵਜੇ, ਉਹ ਦੇਖਦੇ ਆ ਤੇ ਸਾਡੇ ਸਾਰੇ ਗਹਿਣੇ ਤੇ ਕੈਸ਼ ਲੈ ਕੇ ਉਹ ਚਲਾ ਜਾਂਦਾ।
ਤੇ ਨਵਿੰਦਰਾ ਭਾਜੀ ਸ਼ਗਨ, ਗਹਿਣੇ ਗੱਟੇ ਸਭ ਲੈ ਗਿਆ?
ਸਭ ਕੁਝ ਲੈ ਗਿਆ ਜੀ।
ਕਿੰਨੇ ਕੁ ਦਾ ਰਾਜੇ ਕੈਸ਼ ਵਗੈਰਾ ਹੈ?
ਕੈਸ਼ ਸਾਡਾ 4 ਲੱਖ ਹੈ, ਉਹੀ 9 ਲੱਖ ਰੁਪਏ ਦਾ ਸਾਡੇ ਗਹਿਣੇ ਸੀਗੇ।
ਇਹ ਕਿਹੜੀ ਜਗ੍ਹਾ ਹੋਇਆ ਚੋਰੀ?
ਇਹ 13 ਨੰਬਰ ਗਲੀ, ਜਵਾਹਰ ਨਗਰ ਕੈਂਪ, ਲੇਬਰ ਕਲੋਨੀ ਦੇ ਵਿੱਚ ਹੋਈ ਹੈ ਜੀ ਚੋਰੀ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ।
ਆਏ ਪੁਲਿਸ ਵਾਲੇ ਆਏ?
ਆਏ ਸੀਗੇ, ਪੁਲਿਸ ਵਾਲੇ ਆਏ ਸੀਗੇ ਮੌਕੇ ਤੇ, ਉਹਨਾਂ ਨੇ ਆਪਣੀ ਇਨਕੁਆਰੀ ਸਾਰੀ ਕੀਤੀ, ਇਨਵੈਸਟੀਗੇਸ਼ਨ ਜੋ ਕਰਨਾ ਸੀਗਾ, ਤਾਂ ਕੈਮਰੇ ਵਗੈਰਾ ਵੀ ਦੇਖੇ ਆ।
ਤੇ ਇਹ ਗੁਆਂਢੀਆਂ ਦੇ ਕੈਮਰੇ ਲੱਗੇ, ਉਹਨਾਂ 'ਚ ਪਤਾ ਲੱਗਿਆ ਵੀ ਕਿਹੜੇ ਬੰਦੇ ਆ?
ਨਹੀਂ, ਉਹਦੇ 'ਚ ਫੇਸ ਨਹੀਂ ਉਹਦਾ ਕਲੀਅਰ ਆ ਰਿਹਾ।
ਅੱਛਾ, ਕੋਈ ਤੇ ਤੁਹਾਡੇ ਕੈਮਰੇ 'ਚ ਕੁਝ ਆਇਆ?
ਕੈਮਰੇ ਅਸੀਂ ਚੈੱਕ ਕੀਤੇ ਆ। ਸਾਡੇ ਕੈਮਰੇ 'ਚ ਵੀ ਨਹੀਂ ਆਇਆ। ਸਾਡੇ ਕੈਮਰੇ 'ਚ ਬਸ ਉਹ ਗੇਟ ਟੱਪਦਾ ਤੇ ਬਾਹਰ ਨਿਕਲਦਾ ਹੀ ਦਿਖ ਰਿਹਾ।
ਅੱਛਾ, ਐਂਟਰੀ ਅੰਦਰ ਕਰ
ਐਂਟਰੀ ਕਰਨ ਦੀ ਤੇ ਬਾਹਰ ਦੀ ਐਂਟਰੀ ਆ ਉਹਦੀ।
ਕੀ ਮੰਗ ਕਰਦੇ ਹੋ ਇੱਦਾਂ ਦੇ ਚੋਰਾਂ ਨੂੰ ਵੀ ਜਿੱਦਾਂ?
ਅਸੀਂ ਤੇ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਡਾ ਜੋ ਸਮਾਨ ਆ ਉਹ ਸਾਨੂੰ ਵਾਪਿਸ ਦਵਾਏ।
ਲੱਗਦਾ ਵੀ ਮਿਹਨਤ ਪੂੰਜੀ ਗਹਿਣੇ ਗੱਟੇ ਵਿਆਹ ਦਾ ਸ਼ਗਨ ਸਾਰਾ ਬਰਬਾਦ ਹੋ ਗਿਆ।
ਹਾਂਜੀ।
ਹਾਂਜੀ।
ਤੇ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਘਰਾਂ ਨੂੰ ਛੱਡ ਕੇ ਚਲੇ ਜਾਂਦੇ ਆ ਏਦਾਂ ਹੀ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਗਹਿਣਾ ਗੱਟਾ ਆਪਣੇ ਬੈਂਕ ਦੇ ਲੋਕਰਾਂ 'ਚ ਹੀ ਰੱਖੋ, ਨਾ ਘਰੇ ਨਾ ਕੈਸ਼ ਰੱਖੋ ਤੇ ਨਾ ਗਹਿਣਾ ਰੱਖੋ।
ਕੋਈ ਸੇਫ ਨਹੀਂ ਹੈਗਾ?
ਨਹੀਂ, ਕੋਈ ਸੇਫਟੀ ਨਹੀਂ ਹੈਗੀ। ਇਹ ਤਾਂ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ।
ਗਲੀ ਨੰਬਰ ਕਿੰਨਾ ਪੈਂਦਾ ਹੈ?
13 ਨੰਬਰ ਗਲੀ ਪੈਂਦੀ ਹੈ ਜੀ ਇਹ।
ਠੀਕ।
ਰਜੀਵ ਕੁਮਾਰ ਉੱਪਰ।
ਰਜੀਵ ਕੁਮਾਰ, ਕਿਹੜੀ ਜਗ੍ਹਾ ਰਹਿੰਦੇ ਹੋ?
ਜਵਾਹਰ ਨਗਰ ਕੈਂਪ, ਗਲੀ ਨੰਬਰ 13।
ਅੱਛਾ, ਕੀ ਕਾਰਨ ਕੀ ਹੋਇਆ, ਕਦੋਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਆ?
ਸਾਨੂੰ ਮੇਰੀ 2:30 ਵਜੇ ਪਤਾ ਲੱਗਿਆ ਜੀ।
2:30 ਵਜੇ।
ਅੱਛਾ, ਤੁਸੀਂ ਬਾਹਰ ਗਏ ਸੀ ਕਿਤੇ?
ਹਾਂ, ਮੈਂ ਸਵੇਰੇ ਡਿਊਟੀ ਤੇ ਚਲਾ ਗਿਆ, ਮੁੰਡਾ ਵੀ ਚਲਾ ਗਿਆ, ਵਾਈਫ ਵੀ ਚਲੀ ਗਈ।
ਅੱਛਾ।
11:40 ਤੇ ਗਈ ਆ, 12:05 ਤੇ ਅੰਦਰ ਵੜਿਆ ਸੀ ਕੈਮਰੇ 'ਚ ਦੇਖਿਆ।
ਤੇ ਕਿੰਨਾ ਕੁ ਚੋਰਾਂ ਨੇ ਜਿਹੜੇ ਸੀਸੀ ਕੈਮਰੇ ਫੁਟੇਜ ਚ ਆਏ, ਕਿੰਨੇ ਬੰਦੇ ਆਏ ਆ ਉਹ?
ਇੱਕੋ ਹੀ ਬੰਦਾ ਸੀ, ਮੂੰਹ ਲਪੇਟਿਆ ਹੋਇਆ ਸੀ, ਉਹ ਰੁਮਾਲ ਬੰਨਿਆ ਹੋਇਆ ਸੀ।
ਲੱਗਦਾ ਵੀ ਦਿਨੇ ਹੀ ਚੋਰੀ ਕਰਕੇ ਲੈ ਗਏ?
ਹਾਂ, ਦਿਨੇ ਹੀ ਦਿਨੇ।
ਤੇ ਕਿੰਨਾ ਲਗਭਗ ਕਿੰਨਾ ਸੋਨਾ ਲੈ ਗਏ ਔਰ ਕਿੰਨੇ ਕੈਸ਼ ਲੈ ਗਏ ਆ?
ਉਹ ਸੀ ਇਹ ਕੁੜੀ ਨੂੰ ਸੈੱਟ ਸੁੱਟ ਚੜਾਏ ਹੋਏ ਸੀ, 8-9 ਲੱਖ ਰੁਪਏ ਦਾ ਸੋਨਾ ਸੀ ਤੇ ਬਾਕੀ 4 ਲੱਖ ਨਗਦੀ ਸੀ, 4.5 ਕੈਸ਼ ਸੀ।
4 ਲੱਖ ਕੈਸ਼ ਸੀਗਾ।
ਤੇ ਕਹਿੰਦੇ ਸ਼ਗਨ ਵੀ ਜਿਹੜਾ ਸੀ ਇਕੱਠਾ?
ਹਾਂ, ਸ਼ਗਨ ਦਾ ਸੋਨਾ ਸਾਰੇ ਲੈ ਗਿਆ ਚੱਕ ਕੇ।
ਸ਼ਗਨ ਦਾ ਕੁਛ ਆਂਕੜਾ ਨਹੀਂ ਕਿੰਨਾ ਹੈ?
ਨਹੀਂ, ਉਹਦਾ ਕੋਈ।
ਤੇ ਜਿਹੜੇ ਨਵਿੰਦਰਾ ਭਾਜੀ ਲੋਕਾਂ ਦੀ ਆਈ ਸੀ, ਉਹ ਵੀ ਕਵਰ ਕਰ ਗਿਆ?
ਹਾਂਜੀ, ਸਾਰਾ।